ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜੀ ਦੁਪਹਿਰ ਦਾ ਟਾਈਮ ਹੈਗਾ ਹੈ ਤੇ ਆਪਣੀ ਵੀਡੀਓ ਦੀ ਸ਼ੁਰੂਆਤ ਹੋਣ ਡਈ ਹੈ ਇੱਕ ਮਸਤ ਬਾਰਿਸ਼ ਦੇ ਨਾਲ। ਤੇ ਬਾਰਿਸ਼ ਪੈਣ ਕਰਕੇ ਮੌਸਮ ਠੰਡਾ ਹੋ ਜਾਂਦਾ, ਲੇਕਿਨ ਐਤਕੀ ਆਪਣੇ ਇਹੋ ਜਿਹਾ ਕੁਛ ਨਹੀਂ ਹੋਇਆ। ਗਰਮੀ ਜ਼ਿਆਦਾ ਹੋਣ ਕਰਕੇ ਜਿਹੜੀ ਬਾਰਿਸ਼ ਜਦੋਂ ਖਤਮ ਹੋਈ ਉਦੋਂ ਹੁੰਮਸ ਹੋ ਗਈ ਸੀਗੀ ਤੇ ਤੱਤੀ ਲੋ ਵਗਣ ਲੱਗ ਗਈ ਸੀ। ਬਾਰਿਸ਼ ਥੋੜ੍ਹੀ ਜਿਹੀ ਪਈ ਹੈ ਤੇ ਤੁਸੀਂ ਵੇਖ ਹੀ ਸਕਦੇ ਹੋ ਸਾਰੇ ਬੰਨੇ ਚਿੱਕੜ ਹੀ ਚਿੱਕੜ ਕਰ ਦਿੱਤਾ ਹੈਗਾ ਸੀਗਾ। ਕੰਮ ਵਧਾਉਣ ਵਾਸਤੇ ਮੀਂਹ ਪਿਆ ਸੀਗਾ ਤੇ ਇਸ ਤੋਂ ਬਾਅਦ ਥੋੜ੍ਹੀ ਜਿਹੀ ਤੇਜ਼ ਬਾਰਿਸ਼ ਹੋਈ ਸੀਗੀ, ਕਿਉਂਕਿ ਬਾਅਦ 'ਚੋਂ ਤੁਹਾਨੂੰ ਪਤਾ ਹੀ ਹੈ ਵੀ ਜਿੰਨੇ ਚਿੱਕੜ ਚੰਗੀ ਤਰ੍ਹਾਂ ਚਿੱਕੜ ਹੋ ਨਾ ਜਾਵੇ ਰੱਬ ਰੁਕਦਾ ਨਹੀਂਗਾ। ਜੇ ਤਾਂ ਤੁਸੀਂ ਪਾਉਣਾ ਹੁੰਦਾ ਤਾਂ ਤੁਸੀਂ ਪਵਾਵਾ ਪਾ ਦਿਆ ਕਰੋ, ਵਰਨਾ ਨਾ ਪਾਇਆ ਕਰੋ। ਤੇ ਉਸ ਤੋਂ ਬਾਅਦ ਤੁਸੀਂ ਮੌਸਮ ਦਾ ਹਾਲ ਵੇਖ ਸਕਦੇ ਹੋ। ਤੇ ਇੱਥੇ ਦਾਦੀ ਜੀ ਗਰਮੀ ਕਰਕੇ ਹੱਥ 'ਚ ਪੱਖੀ ਲੈ ਕੇ ਘੁੰਮਣ ਡਏ ਨੇ, ਕਿਉਂਕਿ ਅਗਰ ਹਵਾ ਚੱਲਣ ਡਈ ਹੈ ਤੇ ਉਹ ਜਮਾਂ ਤੱਤੀ ਹਵਾ ਚੱਲਣ ਡਈ ਹੈ ਤੇ ਗੁੰਮ ਹੋਈ ਪਈ ਹੈ ਸਾਰੇ ਬੰਨੇ। ਤੇ ਬਾਹਰ ਜਦੋਂ ਮੰਜਾ ਡਾਹੁੰਦੇ ਆ ਤੇ ਮਾੜੀਆਂ ਮਾੜੀਆਂ ਕਣੀਆਂ ਡਿੱਗਣ ਲੱਗ ਜਾਂਦੀਆਂ, ਉਹਨੂੰ ਫਿਰ ਚੁੱਕ ਕੇ ਅੰਦਰ ਕਰਨਾ ਪੈਂਦਾ। ਆਪਾਂ 3-4 ਵਾਰੀ ਤੇ ਮੰਜਾ ਅੰਦਰ ਬਾਹਰ ਹੀ ਕਰ ਲਿੱਤਾ ਹੈਗਾ ਏ। ਤੇ ਜੇ ਕੋਈ ਚੈਨਲ 'ਤੇ ਨਵਾਂ ਹੈ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਇੱਕ ਵਧੀਆ ਜਿਹਾ ਕਮੈਂਟ ਕਰ ਦਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਤੇ ਇੱਥੇ ਮੰਮੀ ਜੀ ਨੇ ਚਾਹ ਰੱਖ ਦਿੱਤੀ ਹੈਗੀ ਹੈ, ਕਿਉਂਕਿ ਜਿੰਨੇ ਚਿਕਰ ਇੰਨੇ ਵਧੀਆ ਮੌਸਮ ਦੇ ਵਿੱਚ ਚਾਹ ਨਾ ਹੋਵੇ ਉਨੇ ਚਿਕਰ ਮਜ਼ਾ ਨਹੀਂ ਆਉਂਦਾ ਹੈਗਾ। ਤੇ ਇੱਕ ਸਾਈਡ ਮੰਮੀ ਜੀ ਚਾਹ ਬਣਾਉਣ ਵਾਸਤੇ ਰੱਖ ਦੇਣਗੇ ਤੇ ਦੂਜੀ ਸਾਈਡ ਮਾਂਜ ਲੈਣਗੇ ਭਾਂਡੇ। ਤੇ ਥੋੜ੍ਹੇ ਜਿਹੇ ਭਾਂਡੇ ਸੀਗੇ ਤੇ ਅੱਜ ਮੰਮੀ ਜੀ ਬਾਜ਼ਾਰ ਵੀ ਗਏ ਸੀਗੇ ਤੇ ਮੰਮੀ ਜੀ ਨੇ ਕੀ ਲਿਆਂਦਾ ਉਹ ਆਪਾਂ ਤੁਹਾਨੂੰ ਕੱਲ੍ਹ ਦੇ ਵਲੌਗ 'ਚ ਦਿਖਾਵਾਂਗੇ। ਤੇ ਅੱਜ ਵਲੌਗ ਇੱਕ ਤਾਂ ਇਸ ਕਰਕੇ ਸ਼ੂਟ ਨਹੀਂ ਹੋ ਪਾਇਆ ਕਿ ਮੰਮੀ ਜੀ ਬਾਜ਼ਾਰ ਗਏ ਸੀਗੇ, ਟਾਈਮ ਨਾਲ ਹੀ ਚੱਲ ਗਏ ਸੀਗੇ ਤੇ ਬਾਅਦ 'ਚ ਉਸ ਤੋਂ ਬਾਅਦ ਮਾਸੀ ਜੀ ਕੋਲ ਚੱਲ ਗਏ ਤੇ ਉੱਥੇ ਫਿਰ ਉਹ ਰੁਕੇ ਰਹੇ। ਤੇ ਉਸ ਤੋਂ ਬਾਅਦ ਜਦੋਂ ਘਰੇ ਆਏ ਤਾਂ ਤੁਸੀਂ ਮੀਂਹ ਦਾ ਹਾਲ ਵੇਖ ਹੀ ਸਕਦੇ ਹੋ, ਮੀਂਹ ਆਉਣ ਲੱਗ ਗਿਆ ਸੀਗਾ। ਉਸ ਤੋਂ ਬਾਅਦ ਰੈਸਟ ਕਰਨ ਤੋਂ ਬਾਅਦ ਆਪਾਂ ਉਹ ਨਹੀਂ ਵਲੌਗ ਬਣਾਇਆ, ਇਸੇ ਕਰਕੇ ਅੱਜ ਆਪਾਂ ਥੋੜ੍ਹਾ ਜਿਹਾ ਹੀ ਵਲੌਗ ਬਣਾਇਆ ਏ। I hope ਕਿ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਊਗੀ। ਤੇ ਹੁਣ ਜਿਹੜੇ ਭਾਂਡੇ ਹੈਗੇ ਉਹਨੂੰ ਮਾਂਜ ਲੈਣਗੇ, ਥੋੜ੍ਹੇ ਜਿਹੇ ਭਾਂਡੇ ਸੀਗੇ। ਆਹ ਵੀ ਚਾਹ ਵਾਲੇ ਹੀ ਸੀਗੇ, ਜਦੋਂ ਆਏ ਸੀਗੇ ਮੰਮੀ ਜੀ ਉਦੋਂ ਚਾਹ ਬਣਾਈ ਸੀ ਆਪਾਂ, ਤੇ ਉਹ ਭਾਂਡੇ ਨੇ ਤੇ ਹੁਣ ਮੰਮੀ ਜੀ ਇਹਨਾਂ ਨੂੰ ਮਾਂਜ ਦੇਣਗੇ। ਤੇ ਚਲੋ ਜੀ ਅੱਜ ਦੇ ਵਲੌਗ ਨੂੰ ਇੱਥੇ ਐਂਡ ਕਰਦੇ ਹਾਂ। ਹੋਪ ਕਿ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ। ਜੇ ਚੰਗੀ ਲੱਗੀ ਹੋਵੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਮਿਲਦੇ ਹਾਂ ਕਿਸੇ ਨਵੇਂ ਵਲੌਗ ਨਾਲ, ਤਬ ਤੱਕ ਕੇ ਲਈ ਓਕੇ, ਗੁੱਡ ਬਾਏ।